ਪੰਜ ਸੱਤ ਸੈਂਪਲ ਦਿਖਾਣਾ ਮੈਂ ਸਾਢੇ ਗਿਆਰਾਂ ਸੌ ਵਾਲੀ ਮਸ਼ੀਨ ਦੇ। ਸਾਢੇ ਨੌਂ ਸੌ ਦੇ ਸੈਂਪਲ ਤੁਸੀਂ ਦੇਖ ਚੁੱਕੇ ਹੋ, ਸਾਢੇ ਗਿਆਰਾਂ ਸੌ ਵਾਲੇ। ਇਹਦੀ ਲੰਬਾਈ ਤੇ ਪਹਿਲਾਂ ਚੈੱਕ ਕਰੋ ਜੀ। ਬਹੁਤ ਹੀ ਸ਼ਾਨਦਾਰ ਸੂਟ ਹੈ, ਏ ਕਲਾਸ ਪੀਸ ਹੈ। ਸਾਢੇ ਗਿਆਰਾਂ ਸੌ ਰੁਪਏ ਦਾ ਸੂਟ ਹੈ। ਪ- ਚਾਰ ਕਲਰ ਨੇ। ਆਹ ਦੁਪੱਟਾ ਮਸ਼ਲੀਨ ਦਾ ਜੀ, ਮਸ਼ਲੀਨ ਦਾ ਸੂਟ ਹੈ, ਮਸ਼ਲੀਨ ਦਾ ਦੁਪੱਟਾ ਹੈ, ਸਾਢੇ ਗਿਆਰਾਂ ਸੌ ਰੁਪਏ ਜੀ, ਗਿਆਰਾਂ ਸੌ ਪੰਜਾਹ ਰੁਪਏ 'ਚ ਬਹੁਤ ਸੋਹਣਾ ਆਰਟੀਕਲ ਹੈ। ਮਸ਼ਲੀਨ ਦੇ ਦੁਪੱਟੇ ਨਾਲ ਅਠਤਾਲੀ ਲੰਬਾਈ ਹੈ, ਫੁੱਲ ਬੜਾ ਫੁੱਲ ਪਿਓਰ ਕੋ ਮਸ਼ਲੀਨ ਦਾ ਸੂਟ ਹੈ, ਮਸ਼ਲੀਨ ਦਾ ਦੁਪੱਟਾ ਹੈ, ਸਿਰਫ ਗਿਆਰਾਂ ਸੌ ਪੰਜਾਹ ਰੁਪਏ ਦਾ। ਉੱਪਰ ਵਰਕ ਕਿੱਦਾਂ ਹੈ ਭਾਜੀ? ਆਹ ਸਾਰਾ ਵਰਕ ਹੈ ਮੈਡਮ ਜੀ ਉੱਪਰ। ਸਾਢੇ ਗਿਆਰਾਂ ਸੌ ਰੁਪਏ ਦਾ ਜੀ। ਬਹੁਤ ਹੀ ਸਰਦਾਰੀ ਲੁੱਕ ਦੇ ਨਾਲ ਲੈ ਕੇ ਆਏ ਆਪਾਂ, ਦੋ ਕਲਰ ਲੈ ਕੇ ਆਏ ਸਾਢੇ ਗਿਆਰਾਂ ਸੌ ਰੁਪਏ ਜੀ। ਗਿਆਰਾਂ ਸੌ ਪੰਜਾਹ ਰੁਪਏ ਚ ਮਸ਼ਲੀਨ ਦਾ ਸੂਟ ਹੈ ਜੀ ਤੇ ਮਸ਼ਲੀਨ ਦਾ ਦੁਪੱਟਾ ਹੈ। ਬਹੁਤ ਸੋਹਣਾ ਆਰਟੀਕਲ ਹੈ, ਗਿਆਰਾਂ ਸੌ ਪੰਜਾਹ ਰੁਪਏ। ਸੈਂਪਲ ਦਿਖਾਇਆ, ਇਹ ਚ ਦਸ ਪੰਦਰਾਂ ਡਿਜ਼ਾਈਨ ਜਦੋਂ ਮਰਜ਼ੀ ਆਓ ਮਿਲਣਗੇ ਮਿਲਣਗੇ। ਦਸ ਤੋਂ ਪੰਦਰਾਂ ਡਿਜ਼ਾਈਨ ਮਿਲਣਗੇ ਮਿਲਣਗੇ। ਸਾਢੇ ਗਿਆਰਾਂ ਸੌ ਰੁਪਏ ਦਾ ਸੂਟ ਹੈ ਮਸ਼ਲੀਨ ਦਾ ਜੀ। ਮਸ਼ਲੀਨ ਦਾ ਸੂਟ ਹੈ, ਮਸ਼ਲੀਨ ਦਾ ਦੁਪੱਟਾ ਹੈ, ਸਾਢੇ ਗਿਆਰਾਂ ਸੌ ਰੁਪਏ ਦਾ ਜੀ। ਗਿਆਰਾਂ ਸੌ ਪੰਜਾਹ ਰੁਪਏ ਦਾ ਸੂਟ ਹੈ। ਬਹੁਤ ਹੀ ਸੋਹਣਾ ਆਰਟੀਕਲ ਹੈ, ਬਹੁਤ ਹੀ ਪਿਆਰਾ ਆਰਟੀਕਲ ਹੈ। ਪੰਜਾਹ ਪਰਸੈਂਟ ਡਿਸਕਾਊਂਟ ਤੇ ਹੈ, ਸਾਢੇ ਗਿਆਰਾਂ ਸੌ ਰੁਪਏ ਦਾ ਜੀ, ਗਿਆਰਾਂ ਸੌ ਪੰਜਾਹ ਰੁਪਏ ਦਾ ਜੀ। ਵੀਡੀਓ ਸ਼ੇਅਰ ਕਰ ਦਿਓ ਦੱਬ ਕੇ, ਲਾਈਕ ਕਰ ਦਿਓ, ਕਮੈਂਟ ਕਰ ਦਿਓ ਜੀ।
ਨੌਂ ਸੌ ਰੁਪਏ, ਸਾਢੇ ਨੌਂ ਸੌ ਚ ਮਿਲਣ ਜਾ ਰਿਹਾ ਹੈਗਾ। ਸ- ਮਸਲੀਨ ਦਾ ਸੂਟ, ਮਸਲੀਨ ਦਾ ਦੁਪੱਟਾ, ਉੱਤੇ ਵਰਕ ਹੋਇਆ ਹੋਇਆ ਭਾਜੀ, ਉੱਤੇ ਵਰਕ ਹੋਇਆ ਹੋਇਆ, ਪ੍ਰਿੰਟ ਉੱਤੇ ਆਊਟਲਾਈਨ ਦਾ ਕੰਮ ਹੋਇਆ ਹੋਇਆ, ਸੀਕੁਐਂਸ ਦਾ ਕੰਮ ਹੋਇਆ ਹੋਇਆ ਭਾਜੀ। ਡਿਜ਼ਾਈਨਰ ਸੂਟ ਹੈ, ਕੋਈ ਲੈਂਥ ਦੀ ਚੱਕਰ ਨਹੀਂ, ਕਾਸੇ ਦੇ ਚੱਕਰ ਨਹੀਂ। ਆ ਲਓ, ਸਾਢੇ ਨੌਂ ਸੌ ਰੁਪਏ ਚ, ਸਾਢੇ ਨੌਂ ਸੌ ਰੁਪਏ ਚ ਬਹੁਤ ਸੋਹਣੇ ਡਿਜ਼ਾਈਨ ਆਏ ਆ ਮੇਰੇ ਕੋਲੇ। ਗਰਮੀਆਂ ਦੇ ਤੋਹਫੇ, ਮਸਲੀਨ ਦੇ ਸੂਟ, ਮਸਲੀਨ ਦੇ ਦੁਪੱਟੇ ਭਾਜੀ। ਆ ਲਓ ਭਾਜੀ, ਡਿਜ਼ਾਈਨਿੰਗ ਸਾਰੀ ਨਵੀਂ ਆਈ ਆ। ਦੇਖੋ ਕਲਰ ਚਾਰਟ, ਡਿਜ਼ਾਈਨ, ਇਹਨਾਂ ਚ ਘੱਟੋ ਘੱਟ ਪੱਚੀ ਤੀਹ ਡਿਜ਼ਾਈਨ ਆਏ ਆ ਭਾਜੀ ਮੇਰੇ ਕੋਲੇ। ਮਸਲੀਨ ਦਾ ਸੂਟ, ਮਸਲੀਨ ਦਾ ਦੁਪੱਟਾ ਭਾਜੀ। ਡਿਜ਼ਾਈਨਿੰਗ ਦੇਖੋ ਆ, ਪ੍ਰਿੰਟ ਤੇ ਵੀ ਮਿਲ ਜੂ, ਪ੍ਰਿੰਟ ਉੱਤੇ ਵਰਕ ਵਾਲੇ ਵੀ ਮਿਲ ਜਾਣਗੇ ਭਾਜੀ। ਰੇਟ ਇੱਕੋ ਹੀ, ਸਿਰਫ ਸਾਢੇ ਨੌਂ ਸੌ ਰੁਪਏ। ਮਸਲੀਨ ਦਾ ਸੂਟ ਆਏਗਾ ਜੀ, ਮਸਲੀਨ ਦਾ ਦੁਪੱਟਾ ਆਊਗਾ ਡਿਜ਼ਾਈਨਰ, ਬਾਟਮ ਪਲੇਨ ਆਏਗੀ ਭਾਜੀ। ਬਹੁਤ ਸੋਹਣਾ ਆਰਟੀਕਲ ਹੈ, ਨੌਂ ਸੌ ਪੰਜਾਹ ਰੁਪਏ 'ਚ ਬਹੁਤ ਸੋਹਣਾ ਆਰਟੀਕਲ ਆਇਆ। ਡਿਜ਼ਾਈਨਰ ਕਾਟਨ ਦੇ ਗਰਮੀਆਂ ਦੇ ਤੋਹਫੇ ਆਏ ਹੈ ਸਾਢੇ ਨੌਂ ਨੌਂ ਸੌ ਰੁਪਏ 'ਚ। ਡਿਜ਼ਾਈਨਰ ਪੀਸ, ਡਿਜ਼ਾਈਨਰ ਦੁਪੱਟੇ ਭਾਜੀ। ਡਿਜ਼ਾਈਨਰ ਸੂਟ ਆਣਗੇ, ਡਿਜ਼ਾਈਨਰ ਹੀ ਦੁਪੱਟੇ ਆਣਗੇ। ਕਲਰ ਚਾਰਟ ਦੇਖੋ ਕਿੱਡੇ ਸੋਹਣੇ ਆਏ ਆ। ਸਪੈਸ਼ਲ ਬਲੈਕ ਸਾਢੇ ਨੌਂ ਸੌ ਚ, ਸਾਢੇ ਨੌਂ ਸੌ ਚ। ਉਹ ਜੀ ਗਰਮੀਆਂ ਦਾ ਸਟਾਕ ਮੇਰੇ ਕੋਲੇ ਬਹੁਤ ਆ ਚੁੱਕਿਆ ਹੈ। ਪਿਓਰ ਮਸਲੀਨ ਦਾ ਸੂਟ ਆਇਆ ਵੀਰੇ। ਮਸਲੀਨ ਉੱਤੇ ਪ੍ਰਿੰਟ ਉੱਤੇ ਹਲਕਾ ਹਲਕਾ ਵਰਕ ਹੋਇਆ ਪਿਆ ਜੀ, ਗੋਟਾ ਪੱਤੀ ਦਾ, ਗੋਟਾ ਪੱਤੀ ਦਾ ਵਰਕ ਹੋਇਆ ਪਿਆ। ਸਿੰਪਲ ਸੋਬਰ ਤੇ ਡਿਜ਼ਾਈਨਰ ਮਸਲੀਨ ਦਾ ਆਏਗਾ ਭਾਜੀ। ਇਹਦਾ ਦੁਪੱਟਾ ਬਹੁਤ ਸੋਹਣਾ ਡਿਜੀਟਲ ਦੁਪੱਟਾ ਆਏਗਾ ਮਸਲੀਨ ਦਾ। ਮਸਲੀਨ ਦਾ ਸੂਟ ਹੈ, ਮਸਲੀਨ ਦਾ ਦੁਪੱਟਾ ਹੈ। ਇਹ ਆਪਾਂ ਰੇਟ ਪੰਜਾਹ ਆਫ ਤੇ ਲਾ ਰੱਖਿਆ ਭਾਜੀ। ਗਰਮੀਆਂ ਦੀ ਵੈਰਾਈਟੀ ਬਹੁਤ ਆ ਗਈ। ਸਾਢੇ ਨੌਂ ਸੌ ਦਾ, ਸਾਢੇ ਨੌਂ ਸੌ ਰੁਪਏ ਚ ਡਿਜ਼ਾਈਨ ਮੇਰੇ ਕੋਲ ਬਹੁਤ ਸੋਹਣੇ ਆਏ ਆ। ਦੇਖੋ, ਦੇਖੋ ਜੀ, ਸਾਰੇ ਨਵੇਂ ਡਿਜ਼ਾਈਨ ਆਏ ਆ ਵੀਰੇ ਸਾਢੇ ਨੌਂ ਸੌ ਰੁਪਏ ਚ, ਸਿਰਫ ਸਾਢੇ ਨੌਂ ਸੌ ਰੁਪਏ ਚ। ਸੂਟ ਮਸਲੀਨ ਦਾ ਆਏਗਾ ਭਾਜੀ, ਦੁਪੱਟਾ ਵੀ ਮਸਲੀਨ ਦਾ ਆਏਗਾ। ਡਿਜ਼ਾਈਨਰ ਪੀਸ ਆਏ ਆ, ਕੈਟਲੌਗ ਵਾਲੇ ਪੀਸ ਆ, ਚੈੱਕ ਕਰਾ ਦਿਓ। ਆ ਦੇਖੋ, ਕੈਟਲੌਗ ਵਾਲੇ ਪੀਸ ਹੈ ਜੀ ਸਾਰੇ।
ਆ ਲੋ ਭਾਜੀ, ਡਿਜ਼ਾਈਨ ਸਾਰੇ ਨਵੇਂ ਆਏ ਆ, ਗਰਮੀਆਂ ਦੇ ਤੋਹਫੇ ਆਏ ਆ ਭਾਜੀ। ਮਸਲੀਨ ਦਾ ਸੂਟ, ਮਸਲੀਨ ਦਾ ਦੁਪੱਟਾ, ਮਸਲੀਨ ਦਾ ਸੂਟ ਭਾਜੀ, ਮਸਲੀਨ ਦਾ ਦੁਪੱਟਾ। ਡਿਜ਼ਾਈਨਿੰਗ ਦੇਖੋ, ਕੰਟਰਾਸਟ ਬਾਟਮ ਨਾਲ ਭਾਜੀ, ਕੰਟਰਾਸਟ ਬਾਟਮ ਨਾਲ ਹਲਕਾ ਜਿਹਾ ਪਾਰਟੀ ਵੀਅਰ ਵੀ ਆਪਾਂ ਇਹ ਪਾ ਸਕਦੇ ਆ, ਰੂਟੀਨ 'ਚ ਵੀ ਪਾ ਸਕਦੇ ਆ। ਮਸਲੀਨ ਦਾ ਦੁਪੱਟਾ, ਮਸਲੀਨ ਦਾ ਸੂਟ ਭਾਜੀ।
ਸਾਰੇ ਕਾਟਨ ਦੁਪੱਟਾ ਦਿਖਾਊਂਗਾ, ਫੈਂਸੀ ਸੂਟ ਦਿਖਾਊਂਗਾ, ਪਾਰਟੀ ਵੇਅਰ ਸੂਟ ਦਿਖਾਊਂਗਾ, ਨਾਰਮਲ ਦਿਖਾਊਂਗਾ। ਆ ਮੇਰਾ ਆਰਟੀਕਲ ਹੈ ਜੀ, ਸਾਰਾ ਹੈਂਡ ਟੱਚ ਹੈ ਜੀ। ਪਹਿਲਾਂ ਤਾਂ ਹੈਂਡ ਟੱਚ ਚੈੱਕ ਕਰ ਲਓ। ਬਹੁਤ ਹੀ ਸਾਰਾ ਪਰਲ ਦਾ ਕੰਮ ਕੀਤਾ ਹੈ, ਬਹੁਤ ਹੀ ਸੋਹਣਾ ਏ ਕਲਾਸ ਕੰਮ ਹੈ। ਆਹ ਗਲਾ ਜੀ, ਗਲਾ ਵੀ ਪਰਲ ਵਰਕ ਹੈ। ਬਹੁਤ ਹੀ ਪਫ ਕਾਟਨ ਦਾ ਸੂਟ ਹੈ ਜੀ। ਜਿਹੜੀ ਆਹ ਹੈ, ਇਹ ਲੋਨ ਹੈ ਜੀ, ਆਰ ਕੰਡੀ ਦੀ ਲੋਨ ਹੈ ਪ੍ਰਿੰਟ ਵਾਲੀ। ਜਦੋਂ ਪ੍ਰਿੰਟ ਸੂਟ ਬਣਨ ਤੋਂ ਬਾਅਦ ਉੱਪਰੋਂ ਦੀ ਇਹ ਚਮਕੇਗੀ ਜੀ। ਇਹ ਲੋਨ ਹੈ ਪ੍ਰਿੰਟ ਵਾਲੀ, ਜੇ ਨੀਚੇ ਲੋਨ ਦਿਖਾਈ ਹੈ, ਆਹ ਲੋਨ ਹੈ ਜੀ। ਆਹ ਸ਼ਰਟ ਹੈ, ਤਿੰਨ ਮੀਟਰ ਬਾਟਮ ਹੈ ਤੇ ਆਹ ਦੁਪੱਟਾ ਹੈ ਮਲਮਲ ਦਾ। ਆਹ ਮਲਮਲ ਦਾ ਦੁਪੱਟਾ। ਆਹ ਭਾਜੀ ਸਟਾਕ ਲੱਗਿਆ ਸਾਰਾ, ਆਹ ਸਾਰਾ ਪਫ ਕਾਟਨ ਦਾ ਸਟਾਕ ਹੈ ਭਾਜੀ। ਆਰਟੀਕਲ ਬਹੁਤ ਪਿਆਰਾ ਹੈ। ਇਹਦਾ ਰੇਟ ਹੈ ਤੇਈ ਸੌ ਰੁਪਏ ਦਾ ਜੀ। ਤੇਈ ਸੌ ਰੁਪਏ ਦਾ ਆਰ ਕੰਡੀ ਦਾ ਸੂਟ ਵਿਦ ਲੋਨ ਦੇ ਨਾਲ, ਸਪੈਸ਼ਲ ਪਰਲ ਵਰਕ ਭਾਜੀ। ਅਗਲਾ ਆਰਟੀਕਲ ਆ ਗਿਆ ਭਾਜੀ ਗੋਟਾ ਡੋਰੀਆ। ਗੋਟਾ ਡੋਰੀਆ ਦਾ ਆਰਟੀਕਲ ਹੈ ਜੀ। ਸਾਰਾ ਮਿਡਲ ਦਾ ਵਰਕ ਕੀਤਾ ਹੈ, ਇੱਕ ਇੱਕ ਚੀਜ਼ ਉੱਪਰ ਆਰੀ ਵਰਕ ਨਾਲ ਕਵਰ ਕੀਤੀ ਹੋਈ ਹੈ। ਫੁੱਲ ਲੰਬਾਈ ਹੈ ਤੇ ਗੋਟਾ ਡੋਰੀਆ ਦੁਪੱਟਾ ਭਾਜੀ। ਰੇਟ ਹੈ ਸਾਢੇ ਚੌਦਾਂ ਸੌ ਦਾ। ਆਹ ਦੁਪੱਟਾ ਵੀ ਜੀ ਗੋਟਾ ਡੋਰੀਆ ਦਾ। ਸਟਾਕ ਦੀ ਕੋਈ ਕਮੀ ਨਹੀਂ ਆਪਣੇ ਕੋਲੋਂ। ਆਹ ਸਾਰਾ ਸਟਾਕ ਪਿਆ ਜੀ, ਆਹ ਸਾਰਾ ਸਟਾਕ ਗੋਟਾ ਡੋਰੀ ਦੇ ਪਿਆ ਵੀ ਜੀ। ਸਾਢੇ ਚੌਦਾਂ ਸੌ ਰੇਟ ਹੈ। ਅਗਲਾ ਆਰਟੀਕਲ ਭਾਜੀ ਆ ਗਿਆ ਆਪਣੇ ਕੋਲ ਪਿਓਰ ਕਾਟਨ, ਸੌ ਪਰਸੈਂਟ ਕਾਟਨ ਜੀ, ਸੌ ਪਰਸੈਂਟ ਕਾਟਨ, ਕੈਮਰਿਕ ਕਾਟਨ। ਪੈਚ ਦੀ ਤੋਂਦ ਦਿੱਤੀ ਹੋਈ ਹੈ ਜੀ, ਸਾਰਾ ਪੈਚ ਦਾ ਕੰਮ ਕੀਤਾ ਹੈ, ਸਾਰਾ ਰੇਸ਼ਮ ਦਾ ਕੰਮ ਕੀਤਾ ਹੋਇਆ ਉੱਪਰ। ਤੇ ਆਹ ਭਾਜੀ ਕਾਟਨ ਤੇ ਔਰਗੰਜਾ ਦਾ ਦੁਪੱਟਾ ਮਿਕਸ ਕਰਕੇ ਬਣਾਇਆ ਹੋਇਆ ਭਾਜੀ। ਕਾਟਨ ਤੇ ਔਰਗੰਜਾ ਦੁਪੱਟਾ ਮਿਕਸ ਕਰਕੇ ਬਣਾਇਆ ਹੋਇਆ ਹੈ। ਰੇਟ ਹੈ ਅਠਾਈ ਸੌ ਰੁਪਏ ਵਿੱਚ ਜੀ, ਅਠਾਈ ਸੌ ਪੰਜਾਹ ਦਾ ਰੇਟ ਹੈ। ਰੇਸ਼ਮ ਦਾ ਕੰਮ ਹੈ, ਕਲਰ ਮਿਲਣਗੇ ਚਾਰ ਵਿੱਚ ਜੀ। ਉਸ ਤੋਂ ਅਗਲਾ ਆਰਟੀਕਲ ਆ ਗਿਆ ਪਫ ਕਾਟਨ ਜੀ। Puff cotton, ਸੌ percent puff cotton, cambric cotton, ਬਗੈਰ ਲੋਨ ਤੋਂ, ਬਗੈਰ ਡਰਾਈਕਲੀਨ ਤੋਂ। ਜਿਹੜਾ ਤੁਸੀਂ ਵਾਈਟ ਕਲਰ ਦਾ ਦੇਖ ਰਹੇ ਹੋ, ਇਹ ਵਰਕ ਹੈ, ਪੇਂਟ ਨਹੀਂ ਹੈ ਜੀ। ਆਹ ਸਾਰਾ ਵਰਕ ਹੈ ਜੀ ਤੇ ਪਲੱਸ ਪਿੰਕ ਕਲਰ ਦਾ ਵਰਕ ਹੈ ਵੀਰ ਜੀ, ਸਾਰਾ ਕਵਰ ਕੀਤਾ ਹੈ। ਇਹਨੂੰ ਆਪਾਂ ਲਖਨਵੀ ਕਹਿ ਸਕਦੇ ਹਾਂ ਜੀ। ਤੇ ਆਹ ਦੁਪੱਟਾ ਭਾਜੀ ਕੱਟ ਵਰਕ ਦਾ ਜੀ, ਆਹ ਦੁਪੱਟਾ ਕੱਟ ਵਰਕ ਦਾ। ਰੇਟ ਹੈ ਬਾਈ ਸੌ ਰੁਪਏ ਦਾ ਤੇ ਦੁਪੱਟੇ ਦੇ ਫੁੱਲ ਵਰਕ ਹੈ ਭਾਜੀ, ਪੂਰਾ ਭਰਿਆ ਹੋਇਆ ਦੁਪੱਟਾ ਹੈ ਜੀ। ਬਹੁਤ ਹੀ ਸੋਹਣਾ ਆਰਟੀਕਲ ਹੈ, ਪੰਜਾਹ ਪਰਸੈਂਟ ਡਿਸਕਾਊਂਟ ਤੇ ਹੈ। ਉਸ ਤੋਂ ਅਗਲਾ ਆਰਟੀਕਲ ਆ ਗਿਆ ਪਿਓਰ ਕਾਟਨ ਦਾ ਜੀ, ਸੌ ਪਰਸੈਂਟ ਕਾਟਨ ਜੀ। ਰਾਖੀ ਦਾ ਬ੍ਰਾਂਡ ਹੈ, ਬਹੁਤ ਹੀ ਪਿਆਰਾ ਪਿਕ ਚੈੱਕ ਕਰ ਸਕਦੇ ਹੋ। ਸਾਢੇ ਪੰਦਰਾਂ ਸੌ ਰੁਪਏ ਦਾ ਸੂਟ ਹੈ ਜੀ, ਬ੍ਰਾਂਡ ਪੰਦਰਾਂ ਸੌ ਪੰਜਾਹ ਰੁਪਏ ਦਾ ਸੂਟ ਹੈ। ਘੇਰਾ ਕੱਟ ਵਰਕ ਹੈ ਜੀ, ਦੁਪੱਟਾ ਮਲਮਲ ਦਾ ਹੈ, ਦੁਪੱਟਾ ਮਲਮਲ ਦਾ, ਸਾਢੇ ਪੰਦਰਾਂ ਸੌ ਦਾ। ਵੈਰਾਈਟੀ ਦੀ ਕੋਈ ਕਮੀ ਨਹੀਂ ਆਪਣੇ ਕੋਲੋਂ। ਫੁੱਲ ਬੜਾ ਫੁੱਲ ਗਰਮੀ ਵਾਲੇ ਮਾਲ ਆ ਚੁੱਕਿਆ। ਦੂਰ ਤੱਕ ਨਿਗਾਹ ਮਾਰੋਗੇ, ਸਾਰਾ ਗਰਮੀ ਵਾਲਾ ਮਾਲ ਲੱਗਿਆ ਆਪਣੇ ਕੋਲੋਂ। ਪੰਜਾਹ ਪਰਸੈਂਟ ਡਿਸਕਾਊਂਟ ਤੇ। ਵੀਡੀਓ ਅੱਛੀ ਲੱਗੀ ਬਾਈ ਜੀ, ਸ਼ੇਅਰ ਕਰ ਦਿਓ। ਪਿਓਰ ਕਾਟਨ ਜੀ, ਪਿਓਰ ਕਾਟਨ ਦਾ ਸੂਟ ਹੈ ਜੀ। ਏ ਕਲਾਸ ਪੀਸ ਹੈ, ਪੀਸ ਚੈੱਕ ਕਰ ਸਕਦੇ ਹੋ ਜੀ। ਆਹ ਸਾਰਾ ਕੰਮ ਹੈ ਨਾ ਘੇਰੇ ਤੇ, ਆਹ ਸਾਰਾ ਕੱਟ ਵਰਕ ਹੈ ਜੀ, ਕੱਟ ਵਰਕ, ਸਾਰਾ ਕੰਮ ਕੱਟ ਵਰਕ ਦਾ ਕੀਤਾ। ਬਹੁਤ ਹੀ ਸ਼ਾਨਦਾਰ ਬਰੀਕ ਕੰਮ ਕੀਤਾ। ਕੰਮ ਕਰ ਚੈੱਕ ਕਰੋ ਪਹਿਲਾਂ ਤਾਂ ਜੀ। ਤੇ ਆਹ ਭਾਜੀ ਦੁਪੱਟਾ ਨੇ ਕੋਟਨ ਦਾ, ਕੋਟਨ ਦੇ ਸੂਟ ਨਾਲ ਤੇ ਕੋਟਨ ਦਾ ਦੁਪੱਟਾ। ਜਿੰਨੇ ਵੀ ਡਿਜ਼ਾਈਨ ਦਿਖਾਊਂਗਾ, ਫੈਂਸੀ ਸੂਟਾਂ ਦਿਖਾਊਂਗਾ, ਪਾਰਟੀ ਵੇਅਰ ਸੂਟਾਂ ਦਿਖਾਊਂਗਾ, ਵਾਅਦਾ ਤੁਹਾਡੇ ਨਾਲ ਮੈਂ ਕੋਟਨ ਦਿਖਾਊਂਗਾ, ਪਫ ਕੋਟਨ ਦਿਖਾਊਂਗਾ, ਆਰਕੰਡੀ ਕੋਟਨ ਦਿਖਾਊਂਗਾ, ਡਿਜ਼ਾਈਨਰ ਦਿਖਾਊਂਗਾ, ਬ੍ਰਾਂਡ ਦਿਖਾਊਂਗਾ, ਰਾਖੀ ਦੇ, ਗੰਗਾ ਦੇ। ਆਹ ਮੇਰਾ ਆਰਟੀਕਲ ਹੈ ਭਾਜੀ, ਸੌ ਪਰਸੈਂਟ ਕੋਟਨ ਹੈ ਜੀ। ਹਲਕਾ ਜਿਹਾ ਉੱਪਰ ਆਰੀ ਵਰਕ ਕੱਢਿਆ ਹੋਇਆ ਹੈ। ਬ੍ਰਾਂਡ ਮਿਲਾਂ ਦਾ ਮਾਲ ਹੈ, ਬਹੁਤ ਹੀ ਘੱਟ ਰੇਟਾਂ ਤੇ ਬਹੁਤ ਹੀ ਸ਼ਾਨਦਾਰ ਡਿਜ਼ਾਈਨ ਪੰਜਾਹ ਪਰਸੈਂਟ ਡਿਸਕਾਊਂਟ ਤੇ। ਤੇ ਆਹ ਹੈ ਭਾਜੀ ਦੁਪੱਟਾ ਇਹਦਾ, ਆਹ ਦੁਪੱਟਾ ਪਿਓਰ ਦਾ, ਕੋਟਨ ਦਾ ਸੂਟ ਹੈ, ਪਿਓਰ ਦਾ ਦੁਪੱਟਾ ਹੈ। ਰੇਟ ਹੈ ਸੋਲਾਂ ਸੌ ਰੁਪਏ ਦਾ ਜੀ, ਸੋਲਾਂ ਸੌ ਰੁਪਏ ਦਾ। ਸਟਾਕ ਦੀ ਕੋਈ ਕਮੀ ਨਹੀਂ ਭਾਜੀ, ਸਟਾਕ ਦਿਖਾ ਦਿਓ ਯਾਰ। ਹਲੋ, ਆਹ ਸਾਰਾ ਸਟਾਕ ਕੋਟਨ ਦਾ ਲੱਗਾ ਜੀ। ਅਗਲਾ ਆਰਟੀਕਲ ਭਾਜੀ ਹੈਗਾ, ਡਿਜ਼ਾਈਨ ਦੇਖੋ ਪਹਿਲਾਂ ਜੀ, ਬਹੁਤ ਹੀ ਸ਼ਾਨਦਾਰ ਡਿਜ਼ਾਈਨ ਆਇਆ ਬਣ ਕੇ ਜੀ। ਘੇਰਾ ਕੱਟ ਵਰਕ ਹੈ, ਬਾਜੂ ਤੇ ਲੈਸ ਹੈ। ਬਹੁਤ ਹੀ ਪਿਆਰਾ ਤੇ ਬਹੁਤ ਹੀ ਖੂਬਸੂਰਤ ਡਿਜ਼ਾਈਨ ਹੈ ਜੀ। ਬਾਜੂ ਤੇ ਲੈਸ ਹੈ ਜੀ, ਆਹ ਲੈਸ ਬਾਜੂ ਦੀ ਹੈ। ਘੇਰਾ ਚੈੱਕ ਕਰ ਸਕਦੇ ਹੋ, ਬਹੁਤ ਹੀ ਪਿਆਰਾ ਆਰਟੀਕਲ ਚੈੱਕ ਕਰ ਸਕਦੇ ਹੋ, ਬਹੁਤ ਹੀ ਸ਼ਾਨਦਾਰ। ਤੇ ਬਾਕੀ ਰਹਿ ਗਈ ਵੀਰੇ ਬੋਟਮ, ਆਹ ਬੋਟਮ ਹੈ ਜੀ। ਬੋਟਮ ਤੇ ਕੱਟ ਵਰਕ ਹੈ। ਪਲਾਜੋ, ਸ਼ਰਾਰਾ, ਗਰਾਰਾ ਜੋ ਮਰਜ਼ੀ ਬਣਾ ਸਕਦੇ ਹੋ। ਬਿਲਕੁਲ ਨਿਊ ਆਰਟੀਕਲ ਹੈ। ਅਗਲਾ ਡਿਜ਼ਾਈਨ ਹੈ ਵੀਰੇ ਪਫ ਕੋਟਨ ਦਾ, ਪਫ ਕੋਟਨ ਦਾ ਡਿਜ਼ਾਈਨ ਹੈ ਜੀ। ਜਿਹੜਾ ਡਿਜ਼ਾਈਨ ਤੁਸੀਂ ਦੇਖ ਰਹੇ ਹੋ, ਇਹ ਪਫ ਕੋਟਨ ਦਾ ਡਿਜ਼ਾਈਨ ਹੈ ਭਾਜੀ। ਕੈਟਲੌਗ ਨਾਲ ਲੱਗੀ ਹੋਈ ਹੈ, ਕੈਟਲੌਗ ਚੈੱਕ ਕਰਾ ਸਕਦੇ ਭਾਜੀ। ਜਿਹੜਾ ਬਾਜੂ ਤੇ ਵਰਕ ਹੈ, ਆਹ ਲੈ ਜੀ, ਆਹ ਇਹਦੀ ਲੋਨ ਹੈ ਜੀ। ਆਹ ਤਿੰਨ ਲੋਨ ਦਾ ਕੱਪੜਾ ਨਾਲ ਹੈ। ਆਹ ਪਲਾਜੋ ਦਾ ਕੱਪੜਾ ਜੀ। ਆਹ ਫੁੱਲ ਪਿਓਰ ਦਾ ਦੁਪੱਟਾ ਹੈ ਜੀ, ਫੁੱਲ ਪਿਓਰ ਦਾ ਦੁਪੱਟਾ ਹੈ ਜੀ। ਰੇਟ ਤੁਸੀਂ ਚੈੱਕ ਕਰ ਲਿਆ, ਸਿਰਫ ਤੇਈ ਸੌ ਪੰਜਾਹ ਰੁਪਏ ਚ, ਫੁੱਲ ਲੰਬਾਈ ਦੇ ਨਾਲ। ਲੰਬਾਈ ਚੈੱਕ ਕਰ ਸਕਦੇ ਹੋ, ਪੰਜਾਹ ਲੰਬਾਈ ਹੈ ਜੀ। ਬਹੁਤ ਹੀ ਸ਼ਾਨਦਾਰ ਆਰਟੀਕਲ ਹੈ, ਬਹੁਤ ਹੀ ਪਿਆਰਾ ਆਰਟੀਕਲ ਹੈ। ਪੰਜਾਹ ਪਰਸੈਂਟ ਡਿਸਕਾਊਂਟ ਤੇ ਹੈ, ਵੈਰਾਈਟੀ ਦੀ ਕੋਈ ਕਮੀ ਨਹੀਂ। ਆਹ ਪੌਪਕੌਰਨ ਦੀ ਵੈਰਾਈਟੀ ਪਈ ਸਾਰੀ ਭਾਜੀ, ਆਹ ਸਾਰੀ ਵੈਰਾਈਟੀ ਪੌਪਕੌਰਨ ਦੀ ਪਈ ਹੈ ਭਾਜੀ। ਇਹ ਕਲਾਸ ਪੀਸ ਹੈ ਜੀ। ਅਗਲਾ ਆਰਟੀਕਲ ਆਇਆ ਜੀ ਪਿਓਰ ਸੌ ਪਰਸੈਂਟ ਕੋਟਨ ਦੇ ਜੀ, ਫੁੱਲ ਸੌ ਪਰਸੈਂਟ ਕੋਟਨ ਹੈ ਜੀ। ਕੈਟਲੌਗ ਚੈੱਕ ਕਰ ਸਕਦੇ ਹੋ।
ਬਹੁਤ ਹੀ ਪਿਆਰੀ ਕੈਟਲੌਗ ਹੈ, ਬਿਲਕੁਲ ਡਿਫਰੈਂਟ ਤੇ ਬਿਲਕੁਲ ਹਟ ਕੇ। ਤੇ ਆਹ ਵੀਰ ਜੀ ਇਹਦੀ ਬੋਟਮ ਹੈ, ਆਹ ਤਿੰਨ ਮੀਟਰ ਬੋਟਮ ਹੈ, ਪੈਂਟ, ਪਲਾਜੋ, ਸ਼ਰਾਰਾ, ਗਰਾਰਾ। ਤੇ ਵੀਰ ਜੀ ਆਹ ਦਾ ਦੁਪੱਟਾ ਹੈ ਬੰਬਲਾਂ ਵਾਲਾ, ਬੰਬਲਾਂ ਵਾਲਾ ਦੁਪੱਟਾ, ਪਿਓਰ ਕਾਟਨ ਦਾ ਸੂਟ, ਪੰਜਾਹ percent discount, A class quality. ਲੰਬਾਈ ਚੈੱਕ ਕਰ ਸਕਦੇ ਹੋ, ਪੰਜਾਹ ਲੰਬਾਈ ਦੇ ਨਾਲ ਆਇਆ ਜੀ, ਪੰਜਾਹ ਲੰਬਾਈ ਦੇ ਨਾਲ ਆਇਆ ਆਰਟੀਕਲ। ਬਹੁਤ ਹੀ ਪਿਆਰਾ, ਬਹੁਤ ਹੀ ਖੂਬਸੂਰਤ, ਵੈਰਾਈਟੀ ਦੀ ਕੋਈ ਕਮੀ ਨਹੀਂ। ਆਹ ਸਾਰਾ ਸਟਾਕ ਇਹਦਾ ਪਿਆ ਭਾਜੀ, ਆਹ ਸਾਰਾ ਸਟਾਕ ਇਹਦਾ ਪਿਆ ਜੀ। ਅਗਲਾ ਆਰਟੀਕਲ ਰਾਖੀ ਗੰਗਾ ਦੇ ਬ੍ਰਾਂਡ ਦਿਖਾਊਂਗਾ ਜੀ। ਸੌ ਪਰਸੈਂਟ ਕਾਟਨ ਜੀ, ਸੌ ਪਰਸੈਂਟ ਕਾਟਨ ਤੇ ਦੁਪੱਟਾ ਮਲ ਕਾਟਨ ਦਾ। ਘੇਰਾ ਚੈੱਕ ਕਰ ਸਕਦੇ ਹੋ, ਟਾਈ ਪੱਟੀ ਚੈੱਕ ਕਰ ਸਕਦੇ ਹੋ। ਏ ਕਲਾਸ ਪੀਸ ਹੈ ਜੀ, ਦੁਪੱਟਾ ਕਾਟਨ ਦਾ, ਪੰਜਾਹ ਪਰਸੈਂਟ ਡਿਸਕਾਊਂਟ ਤੇ। ਆਹ ਕਹਿੰਦੀ ਕੈਟਲੌਗ ਹੈ, ਵੈਰਾਈਟੀ ਦੀ ਕੋਈ ਕਮੀ ਨਹੀਂ। ਆਹ ਸਾਰਾ ਸਟਾਕ ਇਹਦਾ ਪਿਆ ਜੀ, ਆਹ ਸਾਰਾ ਸਟਾਕ ਅੱਡਾ ਜਗ੍ਹਾ ਲੱਗਿਆ ਹੋਇਆ ਜੀ। ਬਹੁਤ ਹੀ ਸ਼ਾਨਦਾਰ, ਬਹੁਤ ਹੀ ਪਿਆਰਾ। ਨਮਸਕਾਰ, ਪ੍ਰਣਾਮ। ਆਹ ਲਖਨਵੀ ਹੈ ਜੀ, ਸਤਾਰਾਂ ਸੌ ਪੰਜਾਹ ਦਾ ਲਖਨਵੀ ਸੂਟ ਹੈ ਵੀਰ ਜੀ। ਪਿਓਰ ਕਾਟਨ ਹੋਏਗੀ, ਇੱਕ ਧਾਗਾ ਮਿਕਸ ਨਹੀਂ ਹੋਏਗਾ। ਸਾਰਾ ਬਰੀਕ ਕੰਮ ਕਰਦਾ, ਕੰਮ ਚੈੱਕ ਕਰ ਸਕਦੇ ਹੋ। ਪਾਰਟੀ ਵੇਅਰ ਸੂਟ ਹੈ, ਪੰਜਾਹ ਪਰਸੈਂਟ ਡਿਸਕਾਊਂਟ ਤੇ ਹੈ। ਤੇ ਵੀਰ ਜੀ ਆਹ ਦੁਪੱਟਾ ਇਹਦਾ, ਸਾਰਾ ਲਖਨਵੀ ਬਰੀਕ ਕੰਮ ਕੱਢਿਆ ਹੈ। ਕਲਰ ਮਿਲਣਗੇ ਚਾਰ, ਚਾਰ ਕਲਰਾਂ ਦਾ ਸੈੱਟ ਆਪਣੇ ਕੋਲੋਂ। ਸਤਾਰਾਂ ਸੌ ਪੰਜਾਹ ਰੁਪਏ ਦਾ ਸੂਟ ਹੈ ਜੀ, ਸਤਾਰਾਂ ਸੌ ਪੰਜਾਹ ਰੁਪਏ ਦਾ ਸੂਟ ਹੈ, ਚਾਰ ਕਲਰਾਂ ਦਾ ਸੈੱਟ ਹੈ। ਆਰਟੀਕਲ ਬਹੁਤ ਪਿਆਰਾ ਹੈ, ਬਹੁਤ ਹੀ ਸ਼ਾਨਦਾਰ ਆਰਟੀਕਲ ਹੈ, ਪੰਜਾਹ ਪਰਸੈਂਟ ਡਿਸਕਾਊਂਟ ਤੇ ਲੱਗਿਆ ਹੋਇਆ ਆਪਣੇ ਕੋਲੋਂ। ਉਸ ਤੋਂ ਕਾਟਨ ਦੇ ਉੱਪਰ ਹੈ ਜੀ, ਇਹ ਪਫ ਕਾਟਨ ਹੈ ਜੀ। ਪਹਿਲਾਂ ਤੁਹਾਨੂੰ ਦਿਖਾਈ ਸੀ ਆਰਕਨ ਦੀ, ਇਹ ਪਫ ਕਾਟਨ ਹੈ। ਆਰਟੀਕਲ ਬਹੁਤ ਪਿਆਰਾ ਹੈ, ਹਲਕਾ ਜਿਹਾ ਹੈਂਡ ਵਰਕ ਟੱਚ ਕੀਤਾ ਹੋਇਆ ਭਾਜੀ, ਫੁੱਲ ਲੰਬਾਈ ਹੈ। ਤੇ ਆਹ ਭਾਜੀ ਦੁਪੱਟਾ ਹੈ, ਫੈਂਸੀ ਦੁਪੱਟਾ, ਫੈਂਸੀ ਦੁਪੱਟੇ ਨਾਲ ਡਿਜੀਟਲ ਡਿਜੀਟਲ ਪ੍ਰਿੰਟਿੰਗ ਹੈ ਜੀ। ਇਹਦਾ ਰੇਟ ਹੈ ਵੀਰ ਜੀ ਇੱਕੀ ਸੌ ਰੁਪਏ ਦਾ, ਇੱਕੀ ਸੌ ਰੁਪਏ ਦਾ। ਕਲਰ ਡਿਜ਼ਾਈਨ ਬਹੁਤ ਮਿਲਣਗੇ। ਸੈਂਪਲ ਦਿਖਾ ਰਿਹਾ ਤੁਹਾਨੂੰ ਮੈਂ ਦੋ ਦੋ ਚਾਰ ਚਾਰ। ਡਿਜੀਟਲ ਡਿਜੀਟਲ ਪਫ ਕਾਟਨ, ਜਿਹੜੀ ਮੇਰੀ ਭੈਣ ਪਫ ਕਾਟਨ ਪਾਇਆ ਨਾ, ਉਹਨੂੰ ਪਤਾ ਹੈ ਹੈਂਡ ਟੱਚ ਹੋਏਗਾ ਭਾਜੀ ਉੱਪਰ, ਸਾਰੇ ਸੂਟਾਂ ਉੱਪਰ ਹੈਂਡ ਟੱਚ ਹੋਏਗਾ, ਫੈਂਸੀ ਦੁਪੱਟਾ ਹੋਏਗਾ। ਇੱਕੀ ਸੌ ਰੁਪਏ ਸੂਟ ਹੈ। ਵੀਡੀਓ ਅੱਛੀ ਲੱਗੀ ਸ਼ੇਅਰ ਕਰ ਦਿਓ ਵੀਰੇ, ਲਾਈਕ ਕਰ ਦਿਓ, ਕਮੈਂਟ ਕਰ ਦਿਓ। ਲੋ ਜੀ, ਬਹੁਤ ਹੀ ਸੋਹਣਾ ਆਰਟੀਕਲ ਲੈ ਕੇ ਆਇਆ ਮੈਂ ਪਾਕਿਸਤਾਨੀ ਸੂਟ ਜੀ, ਲੌਂਗ ਪਾਕਿਸਤਾਨੀ ਸੂਟ ਪਿਓਰ ਕਾਟਨ ਦੇ ਉੱਪਰ ਲੈ ਕੇ ਆਇਆ ਮੈਂ। ਘੇਰਾ ਚੈੱਕ ਕਰੋ ਪਹਿਲਾਂ ਦੀ, ਬਹੁਤ ਹੀ ਸ਼ਾਨਦਾਰ ਘੇਰਾ ਹੈ ਜੀ, ਸੌ ਪਰਸੈਂਟ ਕਾਟਨ ਹੈ, ਲੌਂਗ ਪਾਕਿਸਤਾਨੀ ਸੂਟ ਜੀ। ਆਹ ਨੈਕ ਬਣਿਆ, ਵੀ ਨੈਕ ਬਣਿਆ ਭਾਜੀ, ਬਹੁਤ ਹੀ ਪਿਆਰਾ ਨੈਕ ਬਣਿਆ, ਲੈਸਾਂ ਨਾਲ ਜੜਿਆ ਹੋਇਆ ਸੂਟ ਹੈ ਜੀ, ਨਾਲ ਬੋਟਮ ਹੈ ਭਾਜੀ। ਤੇ ਆਹ ਭਾਜੀ ਇਹਦਾ ਦੁਪੱਟਾ, ਆਹ ਇਹਦਾ ਦੁਪੱਟਾ ਬਹੁਤ ਹੀ ਸ਼ਾਨਦਾਰ, ਬਹੁਤ ਹੀ ਖੂਬਸੂਰਤ, ਬਹੁਤ ਹੀ ਸਮਾਰਟ ਭਾਜੀ।
ਕਿੰਨੇ ਦਾ ਭਾਜੀ ਇਹ?
ਇਹ ਭਾਜੀ ਸੋਲਾਂ ਸੌ ਰੁਪਏ ਦਾ ਪਾਕਿਸਤਾਨੀ ਲੌਂਗ ਸੂਟ। ਬਹੁਤ ਹੀ ਪਿਆਰਾ ਦੁਪੱਟਾ ਚੈੱਕ ਕਰੋ ਭਾਜੀ।
ਸੋਲਾਂ ਸੌ ਰੁਪਏ ਦਾ।
ਹਾਂਜੀ ਭਾਜੀ, ਦੁਪੱਟਾ ਚੈੱਕ ਕਰੋ ਭਾਜੀ। ਸੋਲਾਂ ਸੌ ਰੁਪਏ ਦਾ ਸੂਟ ਹੈ ਜੀ, ਬਹੁਤ ਹੀ ਸ਼ਾਨਦਾਰ, ਬਿਲਕੁਲ ਡਿਫਰੈਂਟ ਮਲ ਕੋਟਨ ਦੁਪੱਟਾ ਹੈ, ਦੁਪੱਟੇ ਤੇ ਲੈਸ ਲੱਗੀ ਹੈ। ਬਹੁਤ ਹੀ ਸ਼ਾਨਦਾਰ ਕਲਰ ਚੈੱਕ ਕਰੋ ਭਾਜੀ, ਕਿੰਨੇ ਪਿਆਰੇ ਕਲਰ ਹੈ। ਬਹੁਤ ਹੀ ਸ਼ਾਨਦਾਰ ਕਲਰ, ਬਹੁਤ ਹੀ ਪਿਆਰੇ ਕਲਰ ਲੈ ਕੇ ਆਇਆ ਮੈਂ ਲੌਂਗ ਪਾਕਿਸਤਾਨੀ ਸੋਲਾਂ ਸੌ ਰੁਪਏ ਦਾ ਸੂਟ ਭਾਜੀ। ਇੱਕ ਗੱਲ ਹੋਰ ਕੋਈ ਵੀਡੀਓ ਨੂੰ ਕਰਦੀ ਸ਼ੇਅਰ ਵੀਰ ਜੀ। ਉਹ ਰੁਕ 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 ਯਾਰ, ਸਰ ਸੋਰੀ, ਰੁਕ ਯਾਰ।
ਹਾਂਜੀ, ਕੀ ਹੋ ਗਿਆ?
ਸੋਲਾਂ ਸੌ ਦਾ ਨਹੀਂ ਭਾਜੀ, ਅੱਠ ਸੌ ਰੁਪਏ ਦਾ, ਸੋਲਾਂ ਸੌ ਦੇ ਦੋ ਸੂਟ ਹੈ।
ਸੋਲਾਂ ਸੌ ਦੇ ਦੋ।
ਸੋਲਾਂ ਸੌ ਦੇ ਦੋ ਸੂਟ ਹੈ ਭਾਜੀ।
ਦੇਖ ਲਓ ਭਾਜੀ।
ਮੈਂ ਕਿਹਾ ਦਵਾਂਗੇ, ਗੋਠੀ ਵਾਲੇ ਮਿਲੂਗਾ।
ਪੱਕੀ ਗੱਲ ਹੈ?
ਪੱਕੀ ਗੱਲ ਹੈ। ਸ਼ਹਿਰ ਦੀ ਨੰਬਰ ਇੱਕ ਦੁਕਾਨ ਹੈ ਗੋਠੀ ਵਰਲਡ ਵਾਈਡ, ਧੋਬੀ ਬਾਜ਼ਾਰ ਬਠਿੰਡਾ। ਬਠਿੰਡੇ ਵਾਲੇ, ਗੋਠੀ ਵਾਲੇ, ਗੋਠੀ ਵਾਲੇ, ਬਠਿੰਡੇ ਵਾਲੇ।
ਗੋਠੀ ਵਾਲੇ, ਬਠਿੰਡੇ ਵਾਲੇ।
ਰੁਪਏ ਦੇ ਵਿੱਚ ਕੋਟਨ ਦਾ ਸੂਟ ਆ ਚੁੱਕਿਆ ਹਾਫ ਪਿਓਰ ਦੇ ਦੁਪੱਟੇ ਦੇ ਨਾਲ। ਰੇਟ ਗਿਆਰਾਂ ਗਿਆਰਾਂ ਸੌ ਵਾਲੇ ਸਾਢੇ ਪੰਜ ਸੌ। ਕਿੰਨਾ ਜੀ? ਸਾਢੇ ਪੰਜ ਸੌ। ਆ ਸਾਰੇ ਡਿਜ਼ਾਈਨ ਆ ਚੁੱਕਿਆ ਸਾਢੇ ਪੰਜ ਸੌ। ਰੰਗਾ ਮੈਚਿੰਗ ਦੇਖ ਲਓ ਵੀਰੇ, ਪੀਸ ਡਿਜ਼ਾਈਨ ਬਹੁਤ ਸੋਹਣੇ ਆ ਚੁੱਕਿਆ। ਦੁਪੱਟਾ ਨਾਲ ਹਾਫ ਪਿਓਰ ਦਾ ਆਊਗਾ, ਕੁਆਲਿਟੀ ਸਿਰੇ ਦੀ ਆ ਚੁੱਕਿਆ। ਗਿਆਰਾਂ ਸੌ ਵਾਲਾ ਸੂਟ ਸਾਢੇ ਪੰਜ ਸੌ ਰੁਪਏ ਦੇ ਵਿੱਚ ਹੈ। ਨਵੀਆਂ ਚੀਜ਼ਾਂ, ਨਵੇਂ ਡਿਜ਼ਾਈਨ ਆ ਚੁੱਕਿਆ। ਰੇਟ ਸਾਢੇ ਪੰਜ ਸੌ, ਰੇਟ ਸਾਢੇ ਪੰਜ ਸੌ ਰੁਪਏ ਦੇ ਵਿੱਚ ਹੈ। ਮੇਰੇ ਨਾਲ
ਲੱਗਿਆ ਪੰਜਾਹ ਆਫ ਤੇ ਕਾਟਨ, ਪਿਓਰ ਕਾਟਨ ਦੇ ਸੂਟ ਆਏ ਆ। ਕਾਟਨ ਦੁਪੱਟਾ ਆਏਗਾ, ਕਾਟਨ ਦਾ ਸੂਟ ਆਏਗਾ, ਕੈਟਲੌਗ ਦੇ ਪੀਸ ਆਏ ਆ ਸਰ। ਰੇਟ ਸਾਢੇ ਚਾਰ ਸੌ ਰੁਪਏ, ਸਿਰਫ ਸਾਢੇ ਚਾਰ ਸੌ ਰੁਪਏ ਚ। ਡਿਜ਼ਾਈਨ ਬਹੁਤ ਸੋਹਣੇ ਆਏ ਆ ਭਾਜੀ, ਚੈੱਕ ਕਰਾ ਦਿਓ। ਕਾਟਨ ਦੇ, ਪਿਓਰ ਕਾਟਨ ਦੇ ਸੂਟ ਹੈ, ਕਾਟਨ ਦਾ ਦੁਪੱਟਾ ਹੈ ਜੀ, ਸਾਢੇ ਚਾਰ ਸੌ ਰੁਪਏ ਚ।
ਰੈਗੂਲਰ ਟੱਚ ਸੂਟ ਆ ਚੁੱਕਿਆ, ਬਹੁਤ ਸੋਹਣੇ ਕੈਟਲੌਗ ਦੇ ਪੀਸ ਹੈ। ਰੇਟ ਬਹੁਤ ਘੱਟ ਨੇ, ਨੌਂ ਸੌ ਵਾਲੇ ਸੂਟ ਸਾਢੇ ਚਾਰ ਸੌ ਰੁਪਏ ਦਾ ਕਾਟਨ ਦੁਪੱਟੇ ਦੇ ਨਾਲ। ਆ ਲਓ ਜੀ, ਆਰਟੀਕਲ ਕਿੱਡੇ ਪਿਆਰੇ ਆ ਚੁੱਕਿਆ। ਪਿਓਰ ਕੈਂਬਰਿਕ ਦਾ ਸੂਟ ਹੋਊਗਾ। ਕਲਰ ਚਾਰਟ ਚੈੱਕ ਕਰ ਲਓ ਵੀਰੇ, ਕਲਰ ਚਾਰਟ ਚੈੱਕ ਕਰ ਲਓ ਜੀ। ਰੇਟ ਹੈਗਾ ਸਿਰਫ ਸਾਢੇ ਚਾਰ ਸੌ ਰੁਪਏ ਦਾ ਸੂਟ ਹੈ ਵੀਰੇ। ਲੈਸ ਲੱਗੀ ਆ ਪੰਜਾਹ ਪਰਸੈਂਟ। ਕੋਟਨ ਦੇ ਸੂਟ ਹਜ਼ਾਰ ਹਜ਼ਾਰ ਵਾਲੇ, ਕੋਈ ਨੌਂ ਸੌ, ਕੋਈ ਪੰਜ ਸੌ, ਇਹ ਸਾਰੇ ਡਿਸਕਾਊਂਟ ਦੇ ਵਿੱਚ ਬਣਨਗੇ ਪੰਜਾਹ ਪਰਸੈਂਟ ਲੈਸ ਦੇ ਵਿੱਚ ਗੋਠੀ ਵਰਲਡ ਵਾਈਡ।
ਕੋਟਨ ਦਾ ਸੂਟ ਰਹਿਣ ਵਾਲਾ ਜੀ ਤੇ ਨਾਲ ਦੁਪੱਟਾ ਮਿਲਣਾ ਤੁਹਾਨੂੰ ਪਿਓਰ ਦਾ। ਪਿਓਰ ਦੇ ਦੁਪੱਟੇ ਨਾਲ ਪਿਓਰ ਕੋਟਨ ਦਾ ਸੂਟ ਹੈ। ਹਲਕਾ ਹਲਕਾ ਆਰੀ ਦਾ ਕੰਮ ਹੋਇਆ ਹੋਇਆ ਹੈ ਤੇ ਤੁਸੀਂ ਕਲਰ ਦੇਖ ਰਹੇ ਹੋ ਵੀਡੀਓ ਦੇ ਵਿੱਚ, ਕਲਰ ਮਿਲ ਜਾਣੇ ਜੀ ਚਾਰ। ਬਹੁਤ ਹੀ ਸੋਹਣਾ ਸੂਟ ਹੈ ਜੀ ਤੇ ਰੇਟ ਦੀ ਆਪਾਂ ਗੱਲ ਕਰ ਲਈਏ, ਸੋਲਾਂ ਸੌ ਦੀ ਰੇਂਜ ਤੁਹਾਨੂੰ ਮਿਲ ਜਾਣਾ ਜੀ। ਬਹੁਤ ਪਿਆਰਾ ਸੂਟ ਹੈ।
ਵਰਕ ਦਾ ਸੂਟ ਆ ਚੁੱਕਿਆ ਕ੍ਰਸ਼ ਟਿਸ਼ੂ ਬੇਸ ਦੇ ਉੱਪਰ। ਦੇਖ ਲਓ ਜੀ ਕਿੱਡਾ ਪਿਆਰਾ ਕੰਮ ਹੈ। ਗੋਲਡ ਸਟਾਰ ਦਾ ਸ਼ੈਡੋ ਵਰਕ, ਹੈਂਡ ਵਰਕ ਦਾ ਕੰਮ ਹੈ, ਉੱਪਰ ਪੂਰਾ ਫਰੰਟ ਬਣਿਆ ਹੋਇਆ ਹੈ। ਲੁੱਕ ਬਹੁਤ ਸੋਹਣੀ ਆ ਚੁੱਕੀ ਹੈ ਆਈਸਕ੍ਰੀਮ ਚਾਰਟ ਦੇ ਉੱਪਰ। ਨਾਲ ਇਹਦੀ ਬਾਜੂ ਦੇ ਕੰਮ ਬਹੁਤ ਸੋਹਣਾ ਵੀਰੇ, ਬਾਜੂ ਦੇ ਕੰਮ ਵੀ ਬਹੁਤ ਪਿਆਰਾ। ਨਾਲ ਦੁਪੱਟੇ ਤੇ ਕਾਰਨਰ ਟੱਚ ਕੰਮ ਕੀਤਾ ਹੋਇਆ ਹੈ। ਢਾਈ ਮੀਟਰ ਦੁਪੱਟੇ ਦੇ ਨਾਲ, ਤਿੰਨ ਮੀਟਰ ਸਲਵਾਰ ਦੇ ਨਾਲ, ਢਾਈ ਮੀਟਰ ਸ਼ਰਟ ਦੇ ਨਾਲ ਆਰਟੀਕਲ ਆ ਚੁੱਕਾ। ਬਿਲਕੁਲ ਨਵਾਂ ਫੈਂਸੀ ਡਿਜ਼ਾਈਨਰ ਪੀਸ ਹੈ। ਰੇਟ ਲੈਸ ਦੇ ਵਿੱਚ ਮਿਲਣਗੇ ਪੰਜਾਹ ਪਰਸੈਂਟ ਸੇਲ ਲੱਗੀ ਹੈ ਗੋਠੀ। ਕਿੱਡਾ ਪਿਆਰਾ ਸੂਟ ਆ ਚੁੱਕਿਆ, ਬਹੁਤ ਹੀ ਪਿਆਰਾ ਤੇ ਡਿਜ਼ਾਈਨਰ ਸੂਟ ਆ ਚੁੱਕਿਆ ਆਪਣੇ ਕੋਲੇ। ਹੈਂਡ ਵਰਕ ਦਾ ਕੰਮ ਹੈ ਬਾਰਡਰ ਦੇ ਉੱਪਰ ਤੇ ਉੱਪਰ ਜਿਹੜਾ ਕੰਮ ਨਾ ਜੀ ਧਾਗੇ ਦਾ, ਧਾਗੇ ਦਾ half and half branded suit ਦੇ ਉੱਪਰ ਕੰਮ ਆ ਗਿਆ। ਲਾਈਟ ਵੇਟ ਬਾਜੂ ਹੈ ਜੀ ਇਹਦੇ ਤੇ ਜਿਹੜਾ ਨਾਲ ਦੁਪੱਟਾ ਹੈ ਵੀਰੇ, ਫੋਰ ਸਾਈਡ ਦਿੱਤਾ ਹੋਇਆ ਹੈ।
ਫੋਰ ਸਾਈਡ ਦੁਪੱਟਾ ਦਿੱਤਾ ਹੋਇਆ, ਬਹੁਤ ਹੀ ਪਿਆਰਾ ਸੂਟ ਆ ਚੁੱਕਿਆ ਹੈ। ਰੇਟ ਰੇਟ ਵੀ ਦੱਸਾਂਗੇ ਜੀ, ਅਠਾਹਠ ਸੌ ਰੁਪਏ ਰੇਟ ਹੈ ਜੀ, ਅਠਾਹਠ ਸੌ ਰੁਪਏ, ਪਰ ਗੋਠੀ ਵਾਲੇ ਦੇਣਗੇ ਲੈਸ ਕਰਕੇ ਪੰਜਾਹ ਪਰਸੈਂਟ, ਸਿਰਫ ਔਰ ਸਿਰਫ ਚੌਂਤੀ ਸੌ ਰੁਪਏ ਰੇਂਜ ਦੇ ਵਿੱਚ। ਤੇ ਨਾਲ ਮਾਰ ਲਓ ਕਲਰਾਂ ਤੇ ਨਿਗਾਹ। ਆ ਲਓ ਜੀ, ਇਹ ਕਲਰ ਆ ਚੁੱਕਿਆ ਦਸ, ਦਸੇ ਕਲਰ ਬਹੁਤ ਸੋਹਣੇ ਨੇ, ਡਿਜ਼ਾਈਨਰ ਸੂਟ ਨੇ, ਆਈਸਕ੍ਰੀਮ ਚਾਰਟ ਦੇ ਵਿੱਚ ਨਵੇਂ ਕਲਰ ਨੇ ਮੈਨੇ ਗੋਠੀ ਵਰਲਡ ਵਾਈਡ ਦੇ। ਪਾਰਟੀ ਵੇਅਰ ਸੂਟ ਆ ਗਿਆ, ਰੇਟ ਬਹੁਤ ਘੱਟ ਨੇ, ਡਿਜ਼ਾਈਨ ਬਹੁਤ ਸੋਹਣੇ ਆ ਚੁੱਕੇ ਆ। ਹੈਂਡ ਵਰਕ ਦਾ ਕੰਮ ਵੀ ਸ਼ੇਪ ਨੈਕ ਦੇ ਨਾਲ ਹੈ ਤੇ ਬਾਜੂ ਦੇ ਉੱਪਰ ਬਹੁਤ ਸੋਹਣਾ ਵਰਕ ਕੀਤਾ ਹੋਇਆ, ਬਾਟਮ ਤੇ ਬਹੁਤ ਸੋਹਣਾ ਵਰਕ ਹੈ, ਤਿੰਨ ਮੀਟਰ ਬਾਟਮ ਦੇ ਨਾਲ ਤੇ ਦੁਪੱਟਾ ਬਹੁਤ ਸੋਹਣਾ ਆ ਗਿਆ ਜੀ। ਤੇ ਨਾਲ ਇਹਦੇ ਕਲਰ ਕਲਰ ਦਿਖਾਣੇ ਜੀ। ਲਓ ਜੀ, ਕਲਰ ਆ ਚੁੱਕੇ ਵੀਰੇ, ਦਸ ਬਾਰਾਂ ਕਲਰ ਹੈ, ਦਸ ਬਾਰਾਂ ਕਲਰ ਬਹੁਤ ਟੌਪ ਔਰ ਟੌਪ ਨੇ, ਰੰਗ ਡਿਜ਼ਾਈਨ ਬਹੁਤ ਸੋਹਣੇ ਆ ਚੁੱਕੇ ਆ। ਤੇ ਰੇਟ ਪੰਜਾਹ ਪਰਸੈਂਟ ਲੈਸ ਕਿੰਨਾ ਦੇ ਦਾਂਗੇ ਜੀ? ਅਠਾਈ ਸੌ ਪੰਜਾਹ ਰੁਪਏ ਦੇ ਵਿੱਚ ਦੇ ਦਾਂਗੇ। ਪੰਜ ਹਜ਼ਾਰ ਛੇ ਹਜ਼ਾਰ ਦਾ ਸੂਟ ਹੈ, ਸਿਰਫ ਔਰ ਸਿਰਫ ਗੋਠੀ ਵਰਲਡ ਵਾਈਡ ਅਠਾਈ।